ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦੇ ਸੰਬੰਧ ਵਿੱਚ ਜੋ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਮੰਡੀਰ ਇਹ ਕੋਈ ਨਸ਼ੇ ਕਰਕੇ ਟਰੈਕਟਰਾਂ, ਟਰਾਲੀਆਂ ਤੇ ਮੋਟਰਸਾਈਕਲ ਤੇ ਪਟਾਕੇ ਮਰਾਉਂਦੀ ਆ ਜਾਂ ਡੀਜੇ ਲਾ ਕੇ ਭੰਗੜਾ ਪਾਉਂਦੀ ਆ, ਉਹਨਾਂ ਨੂੰ ਸਖਤ ਚੇਤਾਵਨੀ ਦਿੱਤੀ ਜਾਂਦੀ ਆ ਸਿੰਘਾਂ ਵੱਲੋਂ ਕਿ ਖਬਰਦਾਰ ਹੋ ਜਾਓ, ਜੇ ਐਰਕਾਂ ਇਹਨਾਂ ਨੇ ਇਹ ਕੰਮ ਕੀਤਾ। ਤੇ ਸਿੰਘਾਂ ਨੇ ਮੀਟਿੰਗ ਕੀਤੀ ਆ ਆ ਸਭ ਬਟਾਲੇ ਸ਼ਹਿਰ ਦੀਆਂ ਜਿੰਨੀਆਂ ਜਥੇਬੰਦੀਆਂ ਉਹਨਾਂ ਨੇ ਤੇ ਪਿੰਡਾਂ ਦੀਆਂ ਜਥੇਬੰਦੀਆਂ ਨੇ ਵੀ ਐਰਕਾਂ ਜਿਹੜੀ ਮੰਡੀਰ ਪਿੰਡਾਂ ਪਿੰਡਾਂ ਸ਼ਹਿਰਾਂ ਦੇ ਵਿੱਚੋਂ ਨਗਰ ਕੀਰਤਨ ਦੇ ਵਿੱਚ ਹੁੱਲੜਬਾਜ਼ੀ ਕਰਦੀ ਆ, ਡੀਜੇ ਲਾ ਕੇ ਭੰਗੜੇ ਪਾਉਂਦੀ ਆ, ਆਈ ਗਈ ਸੰਗਤ ਨੂੰ ਤੰਗ ਪਰੇਸ਼ਾਨ ਕਰਦੀ ਆ, ਸਿੰਘਾਂ ਦੀਆਂ ਚਾਰ ਸਵੇਰੇ ਜਿਹੜੀਆਂ ਵਾ ਉਹ ਸੇਵਾਵਾਂ ਲੱਗ ਗਈਆਂ ਹਨ। ਜੇ ਐਰਕਾਂ ਇਸ ਮੰਡੀਰ ਨੇ ਇਦਾਂ ਅੱਤ ਕੀਤੀ ਤੇ ਫਿਰ ਸਿੰਘਾਂ ਨੂੰ ਤੁਸੀਂ ਜਾਣਦੇ ਜੇ ਵੀ ਕਿੱਦਾਂ ਕਿੱਦਾਂ ਕਰਦੇ ਆ। ਤੇ ਜਿੱਦਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਹੁੱਲੜਬਾਜ਼ਾਂ ਨੂੰ ਕਰਦੇ ਸੀ, ਜਿਹੜੇ ਗਲਤ ਕੰਮ ਕਰਦੇ ਸੀ, ਉਹਨਾਂ ਨੂੰ ਮਿਰਚਾਂ ਦੀ ਬੋਰੀ 'ਚ ਪਾਉਂਦੇ ਹੁੰਦੇ ਸੀ ਨਾ, ਤੇ ਇਦਾਂ ਹੀ ਐਕਾ ਤੁਹਾਡੇ ਨਾਲ ਹੋਣਾ ਵਾ। ਇਹ ਇਹਨਾਂ ਨੂੰ ਸਖਤ ਤਾੜਨਾ ਵਾ ਵੀ ਜੇ ਤੇ ਇਹ ਬੇਨਤੀਆਂ ਪ੍ਰਵਾਨ ਕਰਨਗੇ ਤੇ ਜੇ ਨਾ ਕੀਤੀਆਂ ਤੇ ਫਿਰ ਮਿਰਚਾਂ ਦੀ ਬੋਰੀ 'ਚ ਪਾ ਕੇ ਦੱਬ ਕੁੱਟਿਆ ਜਾਊ ਇਹਨਾਂ ਨੂੰ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।